ਅੱਖਾਂ ਖੋਲ੍ਹਣ ਵਾਲਾ ਹੈਗਾ। ਇਹਦੇ ਨਾਲ ਅਸੀਂ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਦੱਸਿਆ ਹੈ ਤੇ ਉਹਦੇ ਬਾਰੇ ਅਮਲ ਕਰ ਸਕਦੇ ਹਾਂ। ਤੇ ਮੈਂ ਅ, ਧਾਰਨੀ ਸਾਹਿਬ ਦਾ, ਸਾਰੇ ਵਕੀਲਾਂ ਦਾ ਬਹੁਤ ਧੰਨਵਾਦ ਕਰਦਾ।
ਮੈਂ ਤਾਂ ਇਸ ਗੱਲ ਦੇ ਉੱਤੇ ਕਹਾਂਗਾ ਵੀ ਵਧਾਈ ਦੇਵਾਂਗਾ ਮੈਂ ਬਾਰ ਨੂੰ ਤੇ ਜੁਡੀਸ਼ਰੀ ਨੂੰ, ਜੁਡੀਸ਼ੀਅਲ ਆਫੀਸਰ ਨੂੰ, ਧਾਰਨੀ ਸਾਹਿਬ ਨੂੰ, ਇਹਨਾਂ ਦੇ ਐਕਸ ਪ੍ਰਧਾਨ ਜੀ ਨੂੰ ਤੇ ਇੱਥੋਂ ਦੀ ਅ, ਬਾਹਰ ਅ, ਜਿਹੜੇ ਜਿਹੜੇ ਲੀਡਰ ਨੇ ਉਹਨਾਂ ਨੂੰ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਸੰਦੇਸ਼ ਸੀ ਉਹ ਇਹਨਾਂ ਨੇ ਇੱਥੇ ਪਹੁੰਚਾਉਣ ਵਾਸਤੇ ਅ, ਆਪਣੇ ਪ੍ਰੋਫੈਸਰ ਸਾਹਿਬ ਨੂੰ ਬੁਲਾਇਆ, ਮੈਨੂੰ ਬੁਲਾਇਆ। ਆਪ ਇਹ ਹਾਲਾਂਕਿ ਬਹੁਤ ਗਿਆਨਵਾਨ ਨੇ, ਧਾਰਨੀ ਸਾਹਿਬ ਨੂੰ ਆਪ ਨੂੰ ਬਹੁਤ ਗਿਆਨ ਹੈ। ਸੋ ਅੱਜ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਹੈ ਜਿਹੜਾ, ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਜੀਵਨ ਜਿਹੜਾ ਧਾਰਨੀ ਸਾਹਿਬ ਨੇ ਆਪ ਵੀ ਸੁਨੇਹਾ ਦਿੱਤਾ ਹੈ ਵੀ ਇਹ ਧਰਤੀ fatehgarh shaib ਦੀ ਜਿਹੜੀ ਹੈ, ਇਹ ਇਨਸਾਫ ਦੀ ਧਰਤੀ ਹੈ, ਇਹ ਇਨਸਾਫ ਦੇ ਵਾਸਤੇ ਲੜਨ ਦੀ ਧਰਤੀ ਹੈ ਤੇ ਇਨਸਾਫ ਵਾਸਤੇ ਜਾਨ ਦੇਣ ਦੀ ਵੀ ਧਰਤੀ ਹੈ। ਜੇ ਕੋਈ ਹਾਅ ਦਾ ਨਾਅਰਾ ਮਾਰੇ ਤਾਂ ਉਹਦੀ ਕਦਰ ਕਰਨ ਦੀ ਵੀ ਧਰਤੀ ਹੈ। ਤੇ ਇਨਸਾਫ ਇਹੀ ਹੈ, ਇੱਥੋਂ ਜਿਹੜਾ ਵੀ ਜਾਏਗਾ ਉਹ ਚੰਗੇ ਪਾਸੇ ਜਾਏਗਾ। ਗੁਰੂ ਨਾਨਕ ਸਾਹਿਬ ਦਾ ਜੇ ਅਸੀਂ ਰਸਤਾ ਚੱਲਾਂਗੇ ਤਾਂ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ, ਏਕਾ ਕਰਾਂਗੇ। ਜਿਹੜਾ ਸਾਡੀ ਇੱਜ਼ਤ ਨੂੰ ਹੱਥ ਪਾਏਗਾ, ਜੋ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ, ਇਹ ਸੁਨੇਹਾ ਲੈ ਕੇ ਜਾਵਾਂਗੇ, ਆਪਣੇ punjab ਨੂੰ ਬਚਾਵਾਂਗੇ।
ਵੱਖ-ਵੱਖ ਬੁਲਾਰਿਆਂ ਨੇ ਉਸ ਦੇ ਉੱਤੇ ਆਪਣਾ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਬਹੁਤ ਚੰਗਾ ਲੱਗਿਆ। ਬਹੁਤ ਹੀ ਵਧੀਆ ਸ਼ਖਸੀਅਤਾਂ ਇਸ ਜਗ੍ਹਾ ਦੇ ਉੱਤੇ ਆਈਆਂ ਅ, ਜਿਨ੍ਹਾਂ ਨੇ ਆਪਣੇ ਗਿਆਨ ਨੂੰ ਵੰਡਣ ਦੀ ਕੋਸ਼ਿਸ਼ ਕੀਤੀ। ਨਾਲ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਮੈਂ ਜਿੰਨੀ ਕੁ ਦੇਰ ਪ੍ਰਧਾਨ ਇੱਕ ਸਾਲ ਦੇ ਵਿੱਚ ਰਿਹਾ, ਉਸ ਦੇ ਵਿੱਚ ਛੇ ਬੱਚੇ ਸਾਡੀ ਬਾਰ ਦੇ ਵਿੱਚੋਂ ਜੱਜ ਸਿਲੈਕਟ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇਹ ਤਿੰਨ ਬੱਚੀਆਂ ਹਰਿਆਣਾ ਜੁਡੀਸ਼ੀਅਲ ਸਰਵਿਸ ਦੇ ਵਿੱਚ ਸਿਲੈਕਟ ਹੋਈਆਂ ਔਰ ਇਹ ਤਿੰਨੇ ਬੱਚੀਆਂ ਤੋਂ ਪਹਿਲਾਂ ਦੋ ਬੱਚੀਆਂ ਹੋਰ ਸਿਲੈਕਟ ਹੋਈਆਂ ਔਰ ਇੱਕ ਬੇਟਾ ਸਿਲੈਕਟ ਹੋਇਆ ਔਰ ਪੰਜ ਬੱਚੀਆਂ ਔਰ ਇੱਕ ਲੜਕਾ, ਔਰ ਰੇਸ਼ੋ ਤੁਸੀਂ ਆਪ ਸਮਝ ਸਕਦੇ ਆ। ਤੇ ਗੁਰੂ ਨਾਨਕ ਦੇਵ ਜੀ ਦਾ ਉਹ ਕਥਨ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਮੈਨੂੰ ਲੱਗਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿੰਨੀ ਦੇਰ ਪਹਿਲਾਂ ਕਿਹਾ ਸੀ ਕਿ ਉਹ ਥਾਂ ਟਾਈਮ ਆ ਗਿਆ ਕਿ ਇਹ ਬੱਚੀਆਂ ਜਿਹੜੀਆਂ ਹੈਗੀਆਂ, ਇਹ ਆਉਣ ਵਾਲਾ ਭਵਿੱਖ ਹੈ।